ਮੀਂਹ ਪੈ ਰਿਹਾ, ਜੰਗਲ ਮੰਗਲ ਹੀ ਕਰਤੇ ਰੱਬ ਨੇ। ਹੁਣ ਹਟਿਆ। ਕਿੰਨੇ ਘੰਟੇ ਹੋ ਗਏ ਰਾਜਾ ਮੀਂਹ ਪੈਂਦੇ ਨੂੰ? ਕਿੰਨੇ ਘੰਟੇ ਹੋ ਗਏ ਹੋਣਗੇ ਮੀਂਹ ਪੈਂਦੇ ਨੂੰ?
ਮੀਂਹ ਪੈਂਦੇ ਨੂੰ ਕੱਲ ਇੱਕ ਵਜੇ ਦਾ।
ਇੱਕ ਵਜੇ ਦਾ ਲੱਗਿਆ ਹੋਇਆ ਨਾ?
ਹਾਂ।
ਇੱਕ ਵਜੇ ਤੋਂ ਐ ਲਾ ਲਾ ਜੇ ਦਾ- ਅੱਧਾ ਘੰਟਾ ਕੁ ਰੁਕਿਆ ਹੋਊ ਵਿੱਚ ਦੀ।
ਮੈਂ ਮੈਂ ਪਿਆ ਸੀ, ਮਾੜਾ ਮੋਟਾ ਹੀ ਰੁਕਿਆ, ਰੁਕਿਆ ਨਹੀਂ।
ਘੰਟਾ ਲਾ ਲਾ ਸਾਰੇ ਇੱਕ ਵਜੇ ਤੋਂ ਲੈ ਕੇ।
ਹਾਂ।
ਹੁਣ ਟਾਈਮ ਹੋ ਗਿਆ ਗਿਆਰਾਂ ਚਾਲੀ, ਹੁਣ ਰੁਕਿਆ ਮਾੜਾ ਜਿਹਾ ਮੀਂਹ।
ਹੁਣ ਰੁਕਿਆ, ਹੁਣ ਰੁਕਿਆ ਤੂੰ ਤਾਂ ਤਾਂ ਜਾਂ ਕੁਛ ਨਹੀਂ ਦੀਂਦਾ।
ਹੂੰ। ਦੁੱਲੋ ਦੁੱਲ- ਦੁੱਲੋ ਆਇਆ ਖੇਤੋਂ ਤੇ ਦੁੱਲੋ ਕਹਿੰਦਾ ਨਹਿਰ ਦੇ ਤਿੰਨ ਤਿੰਨ ਕਰਾ ਦੇ ਚਾਰ ਕਰਾ ਦੇ ਹੋਣੀ ਐ। ਬਸ ਜੇ ਹੁਣ ਵੀ ਰੁਕ ਜੇ, ਹੁਣ ਵੀ ਫਾਇਦਾ ਹੈ, ਤੇ ਦੂਆ ਤਾਂ ਨੁਕਸਾਨ ਹੀ ਕਰੂ ਜ਼ਿਆਦੇ।
ਨੁਕਸਾਨ ਤਾਂ ਕਰੂਗਾ ਹੀ।
ਹੋਰ ਆਹ ਦੇ ਇੱਧਰ ਜੀਰੀਆਂ ਦੇ ਕਿੱਥੇ ਕਿੱਥੇ ਪਹੁੰਚ ਗਿਆ ਪਾਣੀ।
ਇਹ ਲੱਗ
ਹੂੰ।
ਮੀਂਹ ਨਾਲ ਰੁਕੇ ਤਾਂ
ਆਹ ਨਾਲ ਸਾਡੇ ਵਾਲੀ ਪਹੀ ਜੀ ਦੀਂਦੀ ਨਹੀਂ ਹੈਗੀ, ਨਾਲਾ ਓਵਰਫਲੋ ਚੱਲੀ ਜਾਂਦਾ।
ਆ ਨਾਲਾ ਦੇਖਣ ਵਾਲਾ ਤਾਂ।
ਨਾਲਾ ਓਵਰਫਲੋ ਤਾਂ ਚੱਲੂਗਾ ਹੀ ਯਾਰ।
ਹੂੰ।
ਹਾਂ, ਜਾਂ ਟੁੱਟ ਕੇ ਲੰਬਰਦਾਰ ਵਾਲੇ ਚ ਪਈਆਂ ਦਾ ਸਾਰਾ ਰਾਤ ਦਾ।
ਉਹਦਾ ਟੁੱਟਣੀ ਆ ਖਾਲ ਬਈ, ਜਦੋਂ ਆਪਾਂ ਕੋਈ ਸਫਾਈ ਨਹੀਂ ਕਰਦੇ, ਉਹਦੇ ਲਈ ਥਾਂ ਹੀ ਨਹੀਂ ਛੱਡਦੇ। ਉਹ ਦੇ ਇਹਦਾ ਮੁਖਤਿਆਰ ਸਰਪੰਚ ਉਹ ਹੋ ਜਾਂਦਾ ਭੱਜਿਆ ਤੁਰ ਕੇ, ਛਾਤਰੀ ਲਈ ਜਾਂਦਾ ਉੱਤੇ।
ਹੋਰ ਕੀ ਕਰੀਏ, ਪਾਣੀ ਉਹ
ਹੂੰ।
ਉਧਰੋਂ ਸੋਗਾ ਲੱਗਣੀ, ਬਾਹਲਾ ਪਾਣੀ ਆਈ ਜਾਂਦਾ ਨਾਲੇ ਦਾ।
ਤੋਗਾ ਵਾਲਿਆਂ ਦਾ ਮੋਹ ਕਰਦੇ ਨੇ। ਤੋਗਾ ਵਾਲਾ ਦਾ ਮੀਂਹ ਆਇਆ ਚਾਚੇ ਜੱਗੇ ਨੂੰ ਮਿਲਣਾ ਫੇਰ ਆਊ ਉਧਰੋਂ ਲੱਗਦਾ। ਹੁਣ ਤਾਂ ਕੀ ਕਰਾਉਣਾ ਇਹ ਵੀਰ ਉਹ ਟੁੱਟ ਗਿਆ ਸੂ। ਪਹਿਲਾਂ ਆਪਾਂ ਜਦੋਂ ਉਦੋਂ ਹੈ ਨਹੀਂ ਦੀ ਪਾਣੀ ਨਾ, ਬਸ ਬਾਬਾ ਲੁਕ ਜੂਗਾ ਥੋੜੇ ਟਾਈਮ ਚ। ਆ ਬੂਟਿਆਂ ਨੇ ਵੀ ਪਾਇਆ ਕਾਲੇ ਦੇ ਨੇ, ਇਹਨੇ ਵੱਧ ਹਰਿਆਲੀ ਕਰਤੀ ਰੇ। ਆ ਸੜਕ ਵੀ ਟੁੱਟੂ ਉਰੋਂ ਯਾਰ।
ਟੁੱਟ ਗਈ, ਬਸ ਲਵੀ ਲੱਗੀ ਐ।
ਦੇਖੋ ਦੇਖੋ ਜੀ ਪਾਣੀ, ਐਡਾ ਮੀਂਹ ਨਹੀਂ ਪਿਆ, ਮੀਂਹ ਪਿਆ ਵੀ ਪਹਿਲਾਂ ਹੀ ਆ, ਪਿਆ ਵੀ ਕੱਲ ਇੱਕ ਵਜੇ ਦਾ ਪੈਣ ਲੱਗਿਆ, ਅੱਜ ਹਟਿਆ ਗਿਆਰਾਂ ਵੱਜ ਕੇ ਚਾਲੀ ਮਿੰਟਾਂ ਦੇ।
ਹੁਣ ਹਟਿਆ।
ਹਜੇ ਵੀ ਰੱਬ ਬਸ ਸਾਹ ਸੂਹ ਲੈਣ ਗਿਆ, ਆਊਗਾ ਮੁੜ ਕੇ ਫੇਰ ਘੁਲਿਆ ਖੜਾ ਉੱਤੇ ਪੂਰੀ ਤਰ੍ਹਾਂ। ਓਵਰਫਲੋ ਚੱਲੀ ਜਾਂਦਾ, ਡਰੇਨ ਆਪਣੇ ਨਾਲ ਲੱਗਦੀ।
ਉਹ ਦੇਖੋ ਸੀ।
ਦੇਖੋ ਜੀ ਡਰੇਨ ਓਵਰਫਲੋ ਚੱਲੀ ਜਾਂਦਾ। ਇੱਧਰ ਦੇਖੋ ਜੀ, ਮੱਛੀਆਂ ਤਾਂ ਤਾਹਾਂ ਬੁੜਕਦੀਆਂ ਨੇ ਓਏ। ਮੀਂਹ ਵਾਲਾ ਡਿੱਗਿਆ ਰੱਬ ਨੇ।
ਆ ਮੁੜ ਗਿਆ।
ਹੂੰ, ਮੁੜਨੇ ਆ ਬਈ। ਜੋ ਸੱਪ ਸੁੱਪ ਇਹਦਾ ਕੱਢ ਦੇਣਗੇ, ਨਾਲੇ ਨੂਲੇ ਚ ਮਾਰੇ ਹੋਣਗੇ ਸਾਰੇ ਚੱਕ ਚੱਕ ਨਾਲੇ ਜੋ ਨਾ।
ਹੂੰ, ਸੱਪ ਤਾਂ ਛੱਡੇ ਹੋਣਗੇ।
ਸੱਪ ਵੀ ਤਾਂ ਬਈ ਉੱਚੇ ਥਾਂ 'ਚ ਲੰਘਣਗੇ, ਵਿੱਚ ਤਾਂ ਇਹਦੇ ਕਿਹੜੇ ਬੈਠੇ ਹੋਣਗੇ। ਆ ਬਈ ਆਪਣੀ ਜੀਰੀ
ਮੋਟਰਸਾਈਕਲ ਮਤ ਮੁੱਢਿਆਂ ਲਿਆ ਸੀ।
ਦੇਖੋ।
ਹਜੇ ਠੇਕੇ ਵਾਲੇ ਵਾਹਣ ਚ ਜਾਂਦੇ, ਉੱਥੇ ਦੇਖਦੇ ਆ ਕੀ ਮਾਹੌਲ ਆ।
ਸਾਡੇ ਸਹੀ ਦੋ ਦਿਨਾਂ ਚ ਘਟ ਜੂ।
ਹੈ, ਪਾਣੀ ਦਾ ਘਟ ਜੂ, ਹਟਤਾ ਜਾਵੇ, ਹਟਣ ਦੇ ਚਾਂਸ ਨਹੀਂ।
ਦੋ ਦਿਨਾਂ ਚ ਪਾਣੀ ਘਟ ਜੂ।
ਇੰਨਾ ਮੀਂਹ ਨਹੀਂ ਪਿਆ ਕਦੇ
ਇੱਧਰ ਪਾਣੀ
ਲਗਾਤਾਰ। ਚੱਲ ਅੱਗੇ ਪੈਂਦਾ ਤਾਂ ਹੈਗਾ ਸੀ, ਅੱਗੇ ਹਟ ਜਾਂਦਾ ਸੀ।
ਅੜ ਜਾਂਦਾ ਸੀ।
ਐਤਕੀ ਤਾਂ ਰੱਬ ਕੱਲ ਦਾ ਇੱਕ ਵਜੇ ਦਾ।
ਅੱਗੇ ਅੱਧਾ ਘੰਟਾ ਪੈ ਜਾਂਦਾ।
ਤਾਂ ਜਦੋਂ ਲੱਗ ਗਿਆ ਨਾ ਪੈਣ,
ਹੂੰ
ਹਟੇ ਹੀ ਨਹੀਂ।
ਆਲੇ ਪਹੀ ਤੇ ਆਪਣੇ ਉਰ ਤੱਕ ਆ ਗਿਆ ਪਾਣੀ।
ਹੋਰ
ਉਹ ਗੁੱਡੀ ਤੋੜ ਦਿੰਦੇ ਆ, ਉਹ ਸਾਡੇ ਹੈ ਨਹੀਂ ਗਏ ਨਹੀਂ।
ਅੱਛਾ,
ਇੱਧਰ ਨੂੰ ਹੈ ਨਹੀਂ ਗਾ ਪਿੱਛੇ ਤੋਂ ਪਰਾਂ।
ਹਾਂ, ਭੀਖੀ ਦੇ ਪਰਾਂ ਕਿਉਂ ਨਹੀਂ ਆਂਦੇ? ਸਾਡੇ ਸਾਰੇ ਰਿਸ਼ਤੇ ਨੇ ਤਾਂ ਸਾਰੀਆਂ ਨੇ ਆਦੇ ਫਾ।
ਓਏ ਹੁਣ ਲੱਗਿਆ ਫੇਰ ਤੜਕੇ ਪੈਣਾ ਆ ਗਾ।
ਕਿਦੋਂ?
ਹੁਣ ਆਪਣੀ ਉਹਦੇ ਆਪਣੀ ਗੁੱਡੀ ਉੱਥੇ ਪੈਣੀ,
ਕਿਹੜੇ ਪਿੰਡ? ਅੱਛਾ, ਉਹ ਇੱਧਰ ਨੇ, ਇੱਧਰ ਘਟੂਗਾ, ਇੱਧਰ ਆ ਫਾਫੜੇ ਫੁਫੜਿਆ ਦੇਖ।
ਉਹ ਜੱਥਾ ਪੈਣੀ, ਉਹ ਦੂਈ ਭਾਗਾ।
ਅੱਛਾ, ਆਹ ਦੇਖੋ ਜੀ ਮਾਹੌਲ ਜੀਰੀ ਦਾ।
ਆਪਣੇ ਤਾਂ ਫਿਰ ਕੱਲ ਦਾ ਲੱਗਿਆ, ਹੁਣ ਪਾਣੀ ਤੇ ਝਾੜ ਨਹੀਂ ਆ ਮਈਆਂ ਦੀ।
ਆਹ ਪਹੀ ਆ ਸਾਡੀ, ਦੇਖੋ ਉਹ ਸਾਹਮਣੇ ਕੋਠੇ 'ਚ, ਉਹ ਕੋਠੇ ਦੇ ਵਿੱਚ ਵੜ ਗਿਆ ਪਾਣੀ। ਯਾ ਚੂਹਾ, ਮੈਨੂੰ ਤਾਂ ਕੁਝ ਵੀ ਨਹੀਂ ਰਹਿਣਾ, ਚੂਹੇ ਦਾ ਕੀ। ਚਲ ਆਇਆ ਕਰਨਾ ਆਪਣੇ ਖੀ ਵਾਲੇ ਖੇਤੋਂ ਪਾਣੀ ਉਧਰ ਤਾਂ ਜਾਊ ਗੋਡੇ ਗੋਡੇ ਨਾ, ਜਾਊ ਗੋਡੇ ਗੋਡੇ ਪਾਣੀ। ਜੈਲੀ ਨੇ ਮੀਂਹ ਪਵਾਇਆ ਕੱਲ, ਜੈਲੀ ਨੇ ਸਰਵੇ ਕਰਤੀ। ਜੈਲੀ ਨਾ ਕਹਿੰਦਾ ਸਰਵੇ ਸਰਵੇ ਜੈਲੀ ਨੇ ਪਵਾਈ ਆ
ਕੱਲ ਬਾਰਾਂ ਵਜੇ ਕਰਕੇ ਆਏ ਨੇ ਇਹ।
ਨਾਲ ਹੀ ਦੀ। ਚੂਹੇ ਤਾਂ ਮਾਰੇ ਹੋਣਗੇ ਕੱਢ ਕੱਢ ਜਿਹੜੇ ਬੱਟਾਂ 'ਚ ਖੜੇ ਸੀ।
ਮੈਂ ਦੀ ਉਹਦੀ ਚੂਹੇ ਨੂੰ ਭੱਜਣ ਦਾ ਨਹੀਂ।
ਮੈਨੂੰ ਕਹਿੰਦਾ ਤੇਰੀ ਜੀਰੀ ਨੂੰ ਪਾਣੀ ਘੱਟ ਲੱਗਦਾ ਹੈ ਓਏ, ਕਹਿੰਦਾ ਪਾਣੀ ਘੱਟ ਲੱਗ ਬੋਲਾ ਮੀਆਂ ਨਾ ਉਹ।
ਅਸੀਂ ਕਾਲੀਆਂ ਰਾਤਾਂ।
ਪਰ ਆਪਾਂ ਕਹਿ ਤਾਂ ਦਿੰਦੇ ਆ ਗੇ ਪਛੇਤੀ ਜੀਰੀ ਲਾਵੇ ਨਾ, ਜੀਰੀ ਦਾ ਗੇਤੀ ਮੱਲ ਜੇ ਨਾ, ਜਿੰਨੇ ਟਾਈਮ 'ਚ ਮੱਲਣੀ ਚਾਹੀਦੀ ਆ। ਆ ਪਈ ਆ ਜੈਲੀ ਦੀ ਪੰਦਰਾਂ ਪੰਦਰਾਂ ਸੌ ਨੌ ਇਹ ਹਨਾ। ਜਦੋਂ ਰੱਬ ਕਰਦਾ ਸਭ ਇੱਕ ਕਰਦਾ, ਰੱਬ ਦੀ ਨਿਗਾਹ 'ਚ ਸਾਰੇ ਇੱਕ ਨੇ। ਆਹ ਆਹ ਗੁਰਪ੍ਰੀਤ ਦਾ ਵਾਹਣ ਉੱਚਾ, ਨੀਵਾਂ ਹੈ। ਦੇਖੋ ਜੀ, ਨੀਵੇਂ 'ਚ ਉੱਚੇ ਨੂੰ ਪਾਣੀ ਚੜ੍ਹਦਾ।